ਵਿੱਚ ਨਹੀਂ ਆ। ਆਪਣਾ ਨਾਮ ਦੱਸ ਦਿਓ ਔਰ ਕੀ ਹੋਇਆ ਸੀ?
ਸਰ, ਮੇਰਾ ਨਾਮ ਭੂਵੀ ਕੁਮਾਰ ਹੈ ਤੇ ਸਰ, 3 ਸਾਲ ਪਹਿਲੇ ਮੇਰਾ ਐਕਸੀਡੈਂਟ ਹੋ ਚੁੱਕਿਆ ਆ। ਈ ਰਿਕਸ਼ਾ ਪਲਟ ਗਿਆ ਸੀ, ਜਿਹਦੇ ਕਰਕੇ ਮੇਰਾ ਰੀੜ੍ਹ ਦੀ ਹੱਡੀ ਟੁੱਟ ਚੁੱਕੀ ਦੀ ਆ ਇਹ ਤਾਂ, ਠੀਕ ਹੈ ਨਾ। ਤੇ ਉਹਦੇ ਕਰਕੇ ਸਰ ਮੇਰਾ ਅੱਧਾ ਸਰੀਰ ਖਲੋ ਗਿਆ ਦਾ ਤੇ ਇੰਨਾ ਇੰਨਾ ਸਰੀਰ ਮੇਰਾ ਕੰਮ ਨਹੀਂ ਕਰਦਾ। ਮੇਰਾ ਲੈਟਰਿਨ ਬਾਥਰੂਮ ਵੀ ਮੰਜੇ 'ਤੇ ਹੁੰਦਾ ਆ। ਬਹੁਤ ਦਿੱਕਤ ਆ, ਬਹੁਤ ਪਰੇਸ਼ਾਨ ਆ। ਉਹਦੇ ਕਰਕੇ ਮੇਰਾ ਸਰੀਰ ਨਹੀਂ ਚੱਲਣ ਕਰਕੇ ਨਾ ਮੇਰੇ ਬੈਡਸੋਲ ਵੀ ਹੋ ਗਏ ਦੇ ਆ, ਜਿਹਦੇ ਕਰਕੇ ਚੂਲੇ ਤੋਂ ਲੈ ਕੇ ਪੱਟਾਂ ਤੱਕ ਮੇਰੇ ਕਾਫੀ ਜ਼ਖਮ ਹੋ ਚੁੱਕੇ ਦੇ ਆ ਵੀ ਬਹੁਤ ਪਰੇਸ਼ਾਨ ਹੋ ਗਿਆ ਮੈਂ।
ਕਿੱਦਾਂ ਦੇ ਜ਼ਖਮ ਹੈ, ਕੀ ਪੋਜੀਸ਼ਨ ਹੈ ਉਹਨਾਂ ਦੀ?
ਕਾਫੀ ਫੈਲ ਗਏ ਦੇ ਸਰ।
ਕਿੰਨੇ ਕੁ ਲੰਬੇ ਔਰ ਡੂੰਘੇ ਹੋਣਗੇ?
ਹਾਂ ਸਰ, ਉਹ ਘੱਟੋ ਘੱਟ ਇੰਚ 1.5 ਇੰਚ ਤੇ ਡੂੰਘਾ ਹੈ ਹੀ ਆ।
ਕਿੰਨੇ ਜ਼ਖਮ ਹੈ?
ਸਰ, ਉਹ ਤਿੰਨ ਚਾਰ ਜ਼ਖਮ ਹੈਗੇ ਆ ਜਿਹੜੇ ਮੈਨੂੰ ਕਾਫੀ ਤਕਲੀਫ ਦੇ ਰਹੇ ਆ।
ਕਿੱਦਾਂ ਇਲਾਜ ਚੱਲ ਰਿਹਾ ਫਿਰ?
ਇਲਾਜ ਸਰ ਮੇਰਾ ਇਸ ਤਰ੍ਹਾਂ ਚੱਲ ਰਿਹਾ ਕਿ ਸ਼ਿਵ ਭੂਮੀ ਕਮੇਟੀ ਵਾਲੇ ਆ ਨਾ ਜਿਹੜੇ ਸਰ, ਉਹ ਮੇਰੇ ਪੱਟੀਆਂ ਕਰਾ ਰਹੇ ਆ ਤੇ ਕੱਲੀਆਂ ਪੱਟੀਆਂ ਨਾਲ ਮੇਰਾ ਜ਼ਖਮ ਤੇ ਸੁੱਕਣਾ ਹੀ ਨਹੀਂ, ਕਿਉਂਕਿ ਪੱਟੀਆਂ ਦਾ ਬਹੁਤ ਖਰਚਾ ਆ ਰਿਹਾ ਤੇ ਉਹਨਾਂ ਦੇ ਵੀ ਵੱਸ 'ਚ ਵੀ ਹੈ ਨਹੀਂ ਵੀ ਇਕੱਲੇ ਉਹੀ ਕਰਨ, ਠੀਕ ਹੈ ਨਾ। ਪੱਟੀਆਂ ਦਾ ਖਰਚਾ ਬਹੁਤ ਜ਼ਿਆਦਾ ਆ ਰਿਹਾ ਤੇ ਮੈਂ ਹੋਰ ਵੀ ਚਾਹੁੰਦਾ ਵੀ ਜੇ ਕੋਈ
ਦਵਾਈਆਂ ਉਹ ਲੈ ਕੇ ਨਹੀਂ ਦੇ ਸਕਦੇ?
ਹਾਂ।
ਤੇ ਦਵਾਈਆਂ ਜ਼ਰੂਰੀ ਆ, ਇੱਦਾਂ ਜ਼ਖਮ ਸੁੱਕ ਨਹੀਂ ਸਕਦੇ।
ਹਾਂਜੀ ਹਾਂਜੀ, ਇਹੀ ਗੱਲ ਹੋਈ ਹੈ ਸਰ ਵੀ ਦਵਾਈਆਂ ਨੇ ਜਿਹੜੀਆਂ ਨਾ ਉਹ ਉਹਨਾਂ ਕੋਲ ਨਹੀਂ ਪੂਰੀਆਂ ਹੋ ਰਹੀਆਂ ਤੇ ਇਸ ਕਰਕੇ ਜਿਹੜੇ ਪੱਟੀਆਂ ਹਾਂ ਜ਼ਰੂਰ ਕਰਾ ਰਿਹਾ, ਪਰ ਦਵਾਈ ਜਿਹੜੀ ਆ ਨਾ ਉਹ ਕੋਈ ਹੈਲਪ ਕਰੇਗਾ ਉਹਨਾਂ ਦੇ ਸ਼ਿਵ ਭੂਮੀ ਵਾਲੇ ਕਰਨਗੇ ਤੇ ਫੇਰ ਹੀ ਮੇਰੀ ਦਵਾਈਆਂ ਦਾ ਚੱਲੇਗਾ।
ਘਰ 'ਚ ਕੌਣ ਕੌਣ ਹੈ ਔਰ ਗੁਜ਼ਾਰਾ ਕਿੱਦਾਂ, ਰੋਟੀ ਪਾਣੀ ਕਿੱਦਾਂ ਚੱਲ ਰਿਹਾ?
ਘਰ 'ਚ ਸਰ ਮੇਰੀ ਵਾਈਫ ਆ, ਮੇਰੀ ਮਦਰ ਆ ਤੇ ਬਸ ਮੰਮੀ ਕੰਮ ਕਰਦੇ ਇੱਕ ਦੋ ਘਰਾਂ ਦਾ ਤੇ ਤਾਂ ਕਰਕੇ ਗੁਜ਼ਾਰਾ ਹੋ ਰਿਹਾ।
ਕਿੰਨੀ ਉਮਰ ਉਹਨਾਂ ਦੀ?
60-65 ਸਾਲ ਤੇ ਸਰ ਹੈ ਹੀ ਆ।
ਰੋਟੀ ਪਾਣੀ ਤੇ ਚੱਲ ਜਾਂਦਾ ਹੋਏਗਾ, ਇਲਾਜ ਤੇ ਬਿਲਕੁਲ ਬੰਦ ਪਿਆ ਫਿਰ?
ਇਲਾਜ ਮੇਰਾ ਬਿਲਕੁਲ ਬੰਦ ਆ ਸਰ, ਮੈਂ ਕੁਛ ਨਹੀਂ ਕਰ ਸਕਦਾ, ਕਿੱਥੋਂ ਕਰਨਾ? ਮੈਂ ਹੀ ਤੇ ਕਮਾਉਣ ਵਾਲਾ ਸੀ ਤੇ ਮੈਂ ਹੀ ਮੰਜੇ 'ਤੇ ਪੈ ਗਿਆ ਤੇ ਬਹੁਤ ਮੁਸ਼ਕਿਲ ਆ ਹੁਣ ਤੇ ਇਲਾਜ ਉਹ ਕਰਨਾ।
ਕੀ ਅਪੀਲ ਕਰਦੇ ਸਮਾਜ ਸੇਵੀਆਂ ਨੂੰ?
ਅਪੀਲ ਸਰ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਪਲੀਜ਼ ਮੇਰੀ ਹੈਲਪ ਕੀਤੀ ਜਾਏ, ਠੀਕ ਹੈ ਨਾ, ਤਾਂ ਕਿ ਮੈਂ ਆਪਣਾ ਇਲਾਜ ਕਰਾ ਸਕਾਂ ਮਾੜਾ ਮੋਟਾ। ਬਸ ਇਹੀ ਅਪੀਲ ਹੈ ਸਰ, ਹੋਰ ਮੈਂ ਕੁਛ ਨਹੀਂ ਚਾਹੁੰਦਾ।
ਆਪਣਾ ਨੰਬਰ ਬੋਲ ਦਿਓ, ਐਡਰੈਸ ਬੋਲ ਦਿਓ।
ਸਰ, ਮੇਰਾ ਨਵਾਂ ਐਡਰੈਸ ਹੈਗਾ ਬ੍ਰਹਮਪੁਰ ਰੋਡ, ਡਾਕਟਰ ਗੋਲਡੀ ਦੀ ਗਲੀ ਤੇ ਮੇਰਾ ਕੰਟੈਕਟ ਨੰਬਰ ਹੈਗਾ ਆ 7508795301। ਫਿਰ ਬੋਲਦਾ, 7508795301 ਮੇਰਾ ਫੋਨ ਨੰਬਰ ਹੈ।
ਮੈਂ ਦੇਖੋ ਦੁਖੀ ਬਹੁਤ ਜ਼ਿਆਦਾ, ਮੈਂ ਤਾਂ ਕਹਿੰਦੀ ਹਾਂ ਵੀ ਚਲੋ ਠੀਕ ਹੋ ਜਾਏ, ਤੁਰੇ ਫਿਰੇ ਉੱਠ ਕੇ ਆਪਣਾ ਆਪ ਸਾਂਭ ਲਏ।
ਕਿੱਦਾਂ ਦੁਰਘ*ਟਨਾ ਹੋਈ ਸੀ?
ਇਹ ਆਟੋ ਚਲਾ ਰਿਹਾ ਸੀ ਤੇ ਪੇੜ ਤੇ ਪੈ ਗਿਆ ਤੇ ਉਹ ਰੀੜ੍ਹ ਦੀ ਹੱਡੀ ਕਰੈਕ ਹੋ।
ਕੱਲਾ ਕੱਲਾ ਮੁੰਡਾ?
ਨਹੀਂ, ਦੋ ਬੇਟੇ ਮੇਰੇ ਤੇ ਉਹ ਅਲੱਗ ਹੈ ਦੂਜਾ।
ਅੱਛਾ, ਉਹ ਵੱਖਰਾ ਰਹਿੰਦਾ ਹੈ। ਪਰਿਵਾਰ ਦੀ ਕੋਈ ਮਦਦ ਨਹੀਂ ਕਰਦਾ?
ਨਹੀਂ, ਚਲੋ ਕਰਦੇ ਤੇ ਹੈ, ਪਰ ਦੇਖੋ ਮਜ਼ਦੂਰੀ ਤੇ ਮਜ਼ਦੂਰੀ ਹੈ।
ਹਾਂ, ਮਤਲਬ ਉਹ ਉਹਨਾਂ ਦਾ ਆਪਣਾ ਗੁਜ਼ਾਰਾ ਮਸਾਂ ਚੱਲਦਾ ਹੋਵੇਗਾ।
ਹਾਂਜੀ, ਚਲੋ ਜਿੰਨੀ ਕੁ ਹੋ ਸਕੇ ਕਰ ਵੀ ਦਿੰਦਾ ਹੈ, ਨਹੀਂ ਗੱਲ ਕਿ ਨਹੀਂ, ਪਰ ਦੇਖੋ ਬੱਚੇ।
ਅੱਜ ਕੱਲ੍ਹ ਮਹਿੰਗਾਈ ਦਾ ਦੌਰ ਹੈ, ਬੱਚੇ ਵੀ ਮਤਲਬ ਆਪਣਾ ਕਮਾਉਂਦੇ, ਆਪਣਾ ਪਰਿਵਾਰ ਹੁੰਦਾ।
ਹਾਂਜੀ ਹਾਂਜੀ, ਉਹ ਆਪਣੀ ਜਗ੍ਹਾ ਠੀਕ ਹੈ, ਪਰ ਹੁਣ ਇਹ ਵੀ ਵਿਚਾਰਾ ਬੈੱਡ ਤੇ ਆ। ਚਲੋ ਜਿੰਨਾ ਕੁ ਮੇਰੇ ਕੋਲ ਹੋ ਸਕੇ ਮੈਂ ਕਰਦੀ।
ਕੀ ਅਪੀਲ ਕਰਦੇ ਹੋ ਸਮਾਜ ਸੇਵੀ?
ਮੈਂ ਇਹੀ ਚਾਹੁੰਦੀ ਹਾਂ ਕਿ ਚਲੋ ਇਹਦਾ ਇਲਾਜ ਹੋਏ ਬਸ, ਹੋਰ ਕੁਝ ਨਹੀਂ ਚਾਹੁੰਦੀ।
ਚੱਲਣ ਫਿਰਨ ਦੇ ਕਾਬਲ ਬਣ
ਹਾਂਜੀ, ਆਪਣਾ ਆਪ ਆਪੇ ਖੁਦ ਸਾਂਭੇ, ਹੋਰ ਨਹੀਂ ਕੁਝ ਚਾਹੁੰਦੀ ਮੈਂ।
ਵਿਆਹ ਕਦੋਂ ਹੋਇਆ ਸੀ ਉਹਦਾ?
ਵਿਆਹ ਹੋ ਗਏ 2-3 ਕੁ ਸਾਲ ਹੋ ਗਏ, ਤਿੰਨ ਚਾਰ।
ਦੁਰਘ*ਟਨਾ ਤੋਂ ਪਹਿਲੇ ਹੋਇਆ ਸੀ?
ਹਾਂਜੀ, ਸਾਲ ਕੀ ਪਹਿਲਾਂ ਬਸ।
ਸਾਲ ਪਹਿਲਾਂ, ਦੁਰਘ*ਟਨਾ ਤੋਂ ਸਾਲ ਪਹਿਲੇ ਹੋਇਆ।
ਹਾਂਜੀ, ਠੀਕ ਹੈ।